ਬਹੁਤ ਗਲਤੀਆਂ ਹੋਈਆਂ ਨੇ, ਉਹਨਾਂ ਸਾਰੀਆਂ ਗਲਤੀਆਂ ਨੂੰ ਮਾਫੀ ਮੈਂ ਸਟੇਜ ਦੇ ਉੱਤੇ ਆ ਕੇ ਮੰਗਦੀ। ਪਰ ਮਰਦਾ ਮਰਦਾ ਵੀ ਘਾਹ ਨਹੀਂ ਖਾ ਸਕਦਾ, ਪਰ ਮਰਦਾ ਮਰਦਾ ਵੀ ਘਾਹ ਨਹੀਂ ਖਾ ਸਕਦਾ। ਪਰ ਰਾਜੇ ਹੁਣ ਮੈਂ ਕਹਿਣੀ ਆ ਵੀ ਚਾਲੀ ਉਹ ਪਹਿਲਾਂ ਹੀ ਕੇਸ ਤੇ ਹੋਣ ਵਾਲੇ ਕੇਸ ਜਿੰਨੇ ਅਸਮਾਨ ਆ, ਚਾਲੀ ਪਰਸੈਂਟ ਉਹ ਪ੍ਰੋਟੀਨ ਦਾ ਅਸਰ ਘਟ ਜਾਂਦਾ ਹੈ ਤੇ ਉਹ ਟੈਟੂ ਹੈ ਜਿਹੜਾ ਕੱਛਾਂ ਚ ਆ ਜਾਂਦਾ। ਹਾਂ, ਮਿਹਨਤ ਕਰਕੇ, ਕੰਮ ਕਰਕੇ, ਜਵਾਕਾਂ ਨੂੰ ਪਾਲ ਕੇ ਜਾਂ ਮਾਂ-ਬਾਪ ਨੂੰ ਪਾਲ ਕੇ ਡੌਲੇ ਬਣਾਏ ਹੋਣ, ਉਹ ਦਿਨ ਦੁੱਗਣੇ ਰਾਤ ਚੌਗਣੇ ਖੂਬਸੂਰਤ ਹੁੰਦੇ। ਕਹਿੰਦੇ ਜਿਗਰਾ ਵੀ ਹੋਣਾ ਚਾਹੀਦਾ ਨਾ, ਕੱਲੀ ਡੌਲਿਆਂ 'ਚ ਜਾਨ ਚਾਹੀਦੀ, ਭੇਡ ਚਾਲ ਵਿੱਚ ਨਹੀਂ ਉਹ ਤੁਰੀਦਾ, ਇੱਕ ਵੱਖਰੀ ਪਛਾਣ ਚਾਹੀਦੀ। ਚੜ੍ਹਦੀ ਜਵਾਨੀ ਵਾਲਾ ਦੌਰ ਮਿੱਤਰੋ, ਮਾਰ ਵਿਹਲਿਆਂ ਏਦਾਂ ਨਹੀਂ ਟਪਾਉਣਾ ਚਾਹੀਦਾ। ਕਹਿੰਦੇ ਜਿਹੜਿਆਂ ਕੰਮਾਂ ਨੂੰ ਲੋਕੀ ਹੱਥ ਨਹੀਂ ਉਹ ਪਾਉਂਦੇ, ਕੋਈ ਇਹੋ ਜਿਹਾ ਕੰਮ ਕਰਕੇ ਉਹ ਵਿਖਾਉਣਾ ਚਾਹੀਦਾ। ਜਿਹੜਿਆਂ ਕੰਮਾਂ ਨੂੰ ਲੋਕੀ ਤੌਬਾ ਕਰਦੇ, ਕੋਈ ਇਹੋ ਜਿਹਾ ਕੰਮ ਕਰਕੇ ਵਿਖਾਉਣਾ ਚਾਹੀਦਾ। ਬੰਬੀਹਾ ਬੋਲੇ ਮੈਥੋਂ ਲਿਖ ਕੇ ਲੈ ਲੈ ਲੱਗ।
ਹਾਂਜੀ, ਤੁਹਾਡਾ ਸ਼ੁਭ ਨਾਮ ਕੀ ਜੀ?
ਅ, ਮੇਰਾ ਸ਼ੁਭ ਨਾਮ ਅਮਰਜੀਤ ਸਿੰਘ ਹੈ। ਐਜ ਏ ਸਟੇਟ ਸੈਕਟਰੀ ਸਾਡੇ ਪ੍ਰਧਾਨ ਸਾਹਿਬ ਜਸਪਾਲ ਸਿੰਘ ਜੀ,
ਥੋੜਾ ਉੱਚੀ ਬੋਲੋ।
ਸਾਡੇ ਪ੍ਰਧਾਨ ਸਾਹਿਬ ਜਸਪਾਲ ਸਿੰਘ ਜੀ ਤੇ ਜੋ ਕਬੱਡੀ ਦਾ ਮੇਲਾ, ਕਬੱਡੀ ਦੇ ਟੂਰਨਾਮੈਂਟ ਕਰਾ ਰਹੇ ਆ, ਉਹ ਸਾਡੇ ਵੀਰ ਇੰਦਰਜੀਤ ਭਾਮ, ਇਹਨਾਂ ਦੇ ਸਹਿਯੋਗ, ਕਾਫੀ ਸਹਿਯੋਗ ਹੈ ਟੀਮਾਂ ਦੇ ਵਿੱਚ। ਅਸੀਂ ਬਾਰ੍ਹਵਾਂ ਮੇਲਾ ਧੰਨ ਧੰਨ ਬਾਬਾ ਰੋਡੇ ਸ਼ਾਹ ਸਾਲਾਨਾ ਮੇਲਾ ਜੋ ਹਰ ਸਾਲ ਦੀ ਤਰ੍ਹਾਂ ਸਤਾਈ ਮਈ ਦੋ ਹਜ਼ਾਰ ਚੌਵੀ ਨੂੰ ਕਰਾਇਆ ਜਾ ਰਿਹਾ ਹੈ। ਇਸ ਮੇਲੇ ਦੇ ਵਿੱਚ ਪਹੁੰਚ ਰਹੇ ਕਲਾਕਾਰ ਹਰਿੰਦਰ ਸੰਧੂ ਤੇ ਬੀਬੀ ਅਮਨ ਤੇ ਜਸਵਿੰਦਰ ਬਰਾੜ ਜੀ ਇਸ ਮੇਲੇ ਦੀ ਸ਼ਿਰਕਤ ਕਰ ਰਹੇ ਨੇ। ਉਸ ਤੋਂ ਇਲਾਵਾ ਇਸ ਮੈਚ ਵਿੱਚ ਚਾਰ ਇੰਟਰਨੈਸ਼ਨਲ ਕਬੱਡੀ ਦੇ ਟੂਰਨਾਮੈਂਟ ਕਰਾਏ ਜਾਣਗੇ, ਜਿਸ ਦੇ ਵਿੱਚ ਬਾਬਾ ਨੰਦਾ ਜੀ ਸਪੋਰਟਸ ਕਲੱਬ ਔਲਖ, ਬਾਬਾ ਪਾਲਾ ਜੀ, ਬਾਬਾ ਪਾਲਾ ਸਿੰਘ ਜੀ ਸਪੋਰਟਸ ਕਲੱਬ ਲੋਹਗੜ੍ਹ ਤੇ ਸ਼ਿਕਾਰ ਮਾਸੀਆਂ ਗੁਰਦਾਸਪੁਰ ਤੇ ਭਰਥ, ਇਹਨਾਂ ਚਾਰਾਂ ਟੀਮਾਂ ਦੇ ਮੈਚ ਕਰਾਏ ਜਾਣਗੇ। ਜੋ ਇਹਨਾਂ ਚੋਂ ਦੋ ਫਾਈਨਲ ਨਿਕਲਣਗੀਆਂ, ਉਹਨਾਂ ਦਾ ਫਾਈਨਲ ਮੈਚ ਕਰਾਇਆ ਜਾਏਗਾ। ਛੋਟੇ ਬੱਚਿਆਂ ਦਾ ਪੰਜਾਹ ਕਿਲੋ ਦੇ ਵਿੱਚ ਸ਼ੋਅ ਮੈਚ ਕਰਵਾਏ ਜਾਣਗੇ। ਸੋ ਇੱਥੇ ਪਹੁੰਚੀਆਂ ਹੋਈਆਂ ਸੰਗਤਾਂ ਨੂੰ, ਸਮੂਹ ਜਿੰਨੇ ਵੀ ਇੱਥੇ ਵੀਰ ਪਹੁੰਚੇ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਇਹ ਮੇਲਾ ਐਨ ਆਰ ਆਈ ਵੀਰ ਜੋ ਕਿ ਸਾਡੇ ਪਿੰਡ ਦੇ, ਇਲਾਕੇ ਦੇ ਜੋ ਵੀ ਐਨ ਆਰ ਆਈ ਵੀਰ ਨੇ, ਉਹਨਾਂ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਹੈ। ਔਰ ਇਸ ਸੇਵਾ, ਇਸ ਕਬੱਡੀ ਪ੍ਰਮੋਟਰ ਮੁੱਖ ਸ੍ਰੀ ਅੰਕੁਸ਼ ਜੀ ਤਰੇਨ, ਪ੍ਰੇਮ ਕੁਮਾਰ ਭੀਮਾ ਜੀ ਤਰੇਨ ਪਰਿਵਾਰ ਵੱਲੋਂ ਬਹੁਤ ਸਹਿਯੋਗ ਦਿੱਤਾ ਗਿਆ ਹੈ ਮੇਲੇ ਦੇ ਵਿੱਚ। ਅਸੀਂ ਸ੍ਰੀ ਅੰਕੁਸ਼ ਜੀ ਟ੍ਰੇਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਹਰ ਸਪੋਰਟ ਦੇ ਨਾਲ ਮੇਲਾ ਕਰਾਉਣ ਦਾ ਹੌਸਲਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।